ਪੜ੍ਹਿਆ, ਉਹਦੀ ਵਿਚਾਰਧਾਰਾ ਤੇ ਚੱਲੇ, ਏਦਾਂ ਸੱਥਾਂ ਦੇ ਵਿੱਚ ਬਹਿ ਕੇ ਵਿਚਾਰਾਂ ਕੀਤੀਆਂ, ਉਹ ਉਸ ਕੌਮ ਨੇ ਅੱਗੇ ਵਧਣਾ ਹੈ। ਜਿਹੜੀ ਕੌਮ ਨੇ ਆ ਕੇ ਇਕੱਠੇ ਬਹਿ ਕੇ ਆਪਾਂ ਜੂਏ ਖੇਲਣਾ ਹੈ ਜਾਂ ਲੜਾਈ ਕਰਨੀ ਹੈ ਕਿ ਅਸੀਂ ਲੜਾਈ 'ਚ ਬਹੁਤ ਅੱਗੇ ਹੈ, ਇਹ ਭੁੱਲ ਜਾਓ। ਲੜਾਈ 'ਚ ਆਪਾਂ ਇਸ ਵੇਲੇ ਬਿਲਕੁਲ ਪਤਨ ਹੋ ਚੁੱਕਾ। ਜਿਹੜੇ ਲੋਕ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਤੇ ਨਹੀਂ ਚੱਲੇ, ਜਿਨ੍ਹਾਂ ਦੇ ਬੱਚੇ ਉਸ ਵਿਚਾਰਧਾਰਾ ਤੇ ਨਹੀਂ ਚੱਲੇ, ਇਹ ਨੋਟ ਕਰ ਲਓ, ਉਹ ਵਾਲੇ ਪਰਿਵਾਰਾਂ ਦਾ, ਉਹ ਵਾਲੀ ਕੌਮਾਂ ਦਾ ਧਰਤੀ ਤੋਂ ਪਤਨ ਹੋ ਜਾਏਗਾ। ਉਹ ਉਹੀ ਗੁਲਾਮੀ ਵਾਲੀ ਜੰਜੀਰਾਂ ਵਿੱਚ ਚਲੇ ਜਾਣਗੇ ਜਿੱਥੇ ਆਪਾਂ ਪਹਿਲਾਂ ਸੀ। ਡਾਕਟਰ ਅੰਬੇਡਕਰ ਸਾਹਿਬ ਜੀ ਨੂੰ ਮਾੜਾ ਪੜ੍ਹ ਕੇ ਤਾਂ ਦੇਖੋ, ਤੁਹਾਨੂੰ ਮਾਣ ਹੋਣਾ ਹੈ। ਵਾਲਮੀਕੀ ਮਹੱਲੇ ਦੇ ਵਿੱਚ ਤੁਸੀਂ ਅੱਜ ਪਹਿਲੀ ਵਾਰ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ, ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ, ਤੁਸੀਂ ਦੇ ਡਾਕਟਰ ਅੰਬੇਡਕਰ ਨੂੰ ਪੜ੍ਹ ਲਓ ਇੱਕ ਵਾਰ, ਪਤਾ ਲੱਗ ਜਾਏਗਾ। ਵਾਲਮੀਕੀ ਪੰਜਾਬ ਦੇ ਅੰਦਰ ਤੁਹਾਨੂੰ ਵਾਲਮੀਕੀ ਸਮਾਜ ਕਿਹਾ ਜਾਂਦਾ, ਵਾਲਮੀਕੀ ਕਿਹਾ ਜਾਂਦਾ, ਕਿਤੇ ਸਾਨੂੰ ਭੀਲ ਕਿਹਾ ਜਾਂਦਾ, ਕਿਤੇ ਸਾਨੂੰ ਭੰਗੀ ਕਿਹਾ ਜਾਂਦਾ, ਕਿਤੇ ਡੂਮ ਕਿਹਾ ਜਾਂਦਾ, ਕਿਤੇ ਭੱਦਰ ਕਿਹਾ ਜਾਂਦਾ, ਕਿਤੇ ਮਹਾਰ ਕਿਹਾ ਜਾਂਦਾ। ਮਹਾਰ ਕੌਣ ਹੈ? ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਮਹਾਰਾਸ਼ਟਰ ਦੇ ਅੰਦਰ ਜਿਨ੍ਹਾਂ ਨੂੰ ਉੱਥੇ ਵਾਲਮੀਕੀ ਕਹਿੰਦੇ, ਉੱਥੇ ਮਹਾਰ ਕਹਿੰਦੇ ਆ। ਤੁਹਾਡੀ ਕੌਮ ਦੇ ਵਿੱਚੋਂ ਡਾਕਟਰ ਅੰਬੇਡਕਰ ਸਾਹਿਬ ਪੈਦਾ ਹੋਏ ਔਰ ਪੂਰੇ ਮੂਲ ਨਿਵਾਸੀ ਸਮਾਜ ਨੂੰ ਇੱਕ ਤਾਕਤ ਦੇ ਗਏ। ਮੂਲ ਨਿਵਾਸੀ ਸਮਾਜ ਤੋਂ ਇਲਾਵਾ ਵੀ ਜਿਹੜੇ ਜਨਰਲ ਭਾਈਚਾਰੇ ਚੋਂ ਵੀ ਔਰਤਾਂ ਨੂੰ ਹੱਕ ਹਕੂਕ ਨਹੀਂ ਸੀ, ਹਰ ਵਰਗ ਦੇ ਉਹ ਕੰਮ ਕਰ ਗਏ, ਤਾਂ ਸਾਡੇ ਲਈ ਕਿੰਨੇ ਮਾਣ ਦੀ ਗੱਲ ਹੈ। ਤੁਹਾਡੀ ਕੌਮ ਦੇ ਵਿੱਚੋਂ, ਤੁਹਾਡੇ ਸਮਾਜ ਵਿੱਚੋਂ ਉੱਠ ਕੇ ਉਹਨਾਂ ਨੇ ਸੰਵਿਧਾਨ ਲਿਖ ਦਿੱਤਾ, ਪਰ ਉਹਨਾਂ ਦੀ ਕੌਮ ਨੂੰ ਹੀ ਪਤਾ ਨਹੀਂ। ਇਸ ਤੋਂ ਵੱਡੀ ਨਲਾਇਕੀ ਸਾਡੀ, ਮੈਨੂੰ ਲੱਗਦਾ, ਮੇਰੀ, ਮੈਂ ਕਿਸੇ ਨੂੰ ਕਹਿੰਦੀ ਰਿਹਾ, ਮੇਰੀ ਨਲਾਇਕੀ ਇਸ ਤੋਂ ਵੱਡੀ ਕੋਈ ਨਹੀਂ ਹੋ ਸਕਦੀ। ਐਜੂਕੇਸ਼ਨ ਦੀ ਭਾਈ ਉਹਨਾਂ ਨੇ ਗੱਲ ਕੀਤੀ ਬੁਲਾਰਿਆਂ ਨੇ, ਐਜੂਕੇਸ਼ਨ ਵਾਕਈ ਪਰਮਾਤਮਾ ਵੀ ਉਹਦੀ ਮਦਦ ਕਰਦਾ ਜਿਹੜਾ ਆਪਣੀ ਮਦਦ ਆਪ ਕਰਦਾ ਹੈ। ਪਰਮਾਤਮਾ ਵੀ ਉਹਦੀ ਮਦਦ ਕਰਦਾ ਹੈ ਜਿਹੜਾ ਆਪਣੀ ਮਦਦ ਆਪ ਕਰਦਾ ਹੈ। ਜੇ ਤੁਸੀਂ ਪੜ੍ਹੋਗੇ ਲਿਖੋਗੇ ਨਹੀਂ ਤਾਂ ਕੋਈ ਪਰਮਾਤਮਾ ਤੁਹਾਨੂੰ ਇਦਾਂ ਹੀ ਅਫਸਰ ਪੈਦਾ ਨਹੀਂ ਕਰ ਸਕਦਾ, ਇਦਾਂ ਹੀ ਤੁਹਾਨੂੰ ਡੀਸੀ ਵਾਲੀ ਕੁਰਸੀ ਤੇ ਨਹੀਂ ਬਿਠਾ ਸਕਦਾ, ਤੁਹਾਨੂੰ ਇੱਕ ਕਲੈਰੀਕਲ ਕੁਰਸੀ ਤੇ ਨਹੀਂ ਬਿਠਾ ਸਕਦਾ, ਤੁਹਾਨੂੰ ਅਫਸਰਸ਼ਾਹੀ ਕੁਰਸੀ ਤੇ ਨਹੀਂ ਬਿਠਾ ਸਕਦਾ। ਇੱਕ ਵਾਰ ਧਿਆਨ ਮਾਰ ਲਓ, ਵਾਲਮੀਕ ਮਹਾਰਾਜ ਦੇ ਹੱਥ 'ਚ ਕਲਮ ਹੈ। ਤੁਸੀਂ ਕਹਿਣਾ ਕਿ ਇਹ ਐਜੂਕੇਸ਼ਨ ਦੀਆਂ ਗੱਲਾਂ ਕਰੀ ਜਾਂਦੇ, ਜਿਹੜਾ ਆਂਦਾ ਉਹ ਐਜੂਕੇਸ਼ਨ ਤੋਂ ਹੀ ਸ਼ੁਰੂਆਤ ਹੋਣੀ ਹੈ। ਐਜੂਕੇਟ ਬੰਦੇ ਜਦੋਂ ਆਪਸ ਵਿੱਚ ਇਕੱਠੇ ਹੁੰਦੇ ਆ, ਆਪਸ ਵਿੱਚ ਕੇ ਇੱਕ ਵਿਚਾਰਧਾਰਾ ਕ੍ਰੀਏਟ ਕਰਦੇ ਆ, ਔਰ ਸੰਘਰਸ਼ ਕਰਦੇ ਆ, ਤਾਂ ਫਿਰ ਵੱਡੇ ਰਾਜ ਭਾਗ ਮਨੂਵਾਦ ਤੋਂ ਤੁਸੀਂ ਤਾਂ ਹੀ ਖੋਹ ਸਕਦੇ ਆ। ਐਸਸੀ ਭਾਈਚਾਰੇ ਦੀ ਪੰਜਾਬ ਦੇ ਅੰਦਰ ਪੈਂਤੀ ਪਰਸੈਂਟ ਆਬਾਦੀ ਹੈ। ਐਸਸੀ ਭਾਈਚਾਰੇ 'ਚ ਉਨਤਾਲੀ ਕਾਸਟਾਂ ਹੈ, ਉਹਨਾਂ ਦੇ ਵਿੱਚੋਂ ਵਾਲਮੀਕੀ ਮਜ਼੍ਹਬੀ ਸਮਾਜ ਦੀ ਸਭ ਤੋਂ ਵੱਧ ਆਬਾਦੀ ਹੈ। ਫਿਰ ਵੀ ਇਹ ਕੌਮ ਦੇ ਵਿੱਚ ਡਾਕਟਰ ਅੰਬੇਡਕਰ ਨਹੀਂ ਗਿਆ, ਜਿਹਦੇ ਕਰਕੇ ਸਾਡੇ ਐਸਸੀ ਭਾਈਚਾਰੇ ਚੋਂ ਜਿਹੜੇ ਡਾਕਟਰ ਅੰਬੇਡਕਰ ਦੀ ਲਾਈਨ ਲੰਬੀ ਕਰ ਰਹੇ ਨੇ, ਉਹਨਾਂ ਦੇ ਹੀ ਭਾਈਚਾਰੇ ਦੇ ਸਾਡੇ ਸਾਥੀ ਉਸ ਲਾਈਨ ਵਿੱਚ ਨਾ ਹੋਣ ਕਰਕੇ ਉਹ ਜਿਹੜੀ ਜੰਗ ਹੈ, ਉਹਦੀ ਜੰਗ ਦੀ ਸਪੀਡ ਸਲੋ ਹੋ ਰਹੀ ਹੈ। ਜਦੋਂ ਇਹ ਦੋਨੋਂ ਭਾਈਚਾਰਿਆਂ ਦੇ ਅੰਦਰ ਇੱਕ ਬਹੁਤ ਵੱਡੀ ਅੰਬੇਡਕਰ ਸਾਹਿਬ ਦੀ ਕ੍ਰਾਂਤੀ ਜਾਣੀ ਹੈ, ਤਾਂ ਤੁਹਾਡੇ ਐਮਐਲਏ, ਤੁਹਾਡੇ ਐਮਪੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਪੜ੍ਹੀ ਲਿਖੀ ਕੌਮ ਹੀ ਇੱਕ ਰਾਜਨੀਤਿਕ ਕ੍ਰਾਂਤੀ ਪੈਦਾ ਕਰ ਸਕਦੀ ਹੈ। ਬਹੁਤ ਲੰਬੀਆਂ ਗੱਲਾਂ ਹੋ ਗਈਆਂ। ਲਾਸਟ ਵਿੱਚ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਪਹਿਲੀ ਵਾਰ ਅੱਜ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ। ਅੱਜ ਆਪਾਂ ਬੈਠ ਕੇ ਵਿਚਾਰ।